ਰਾਜਾ ਵੜਿੰਗ ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਅੱਜ ਮੈਂ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਆ ਕਿ ਰਾਜਾ ਵੜਿੰਗ ਤੇਰੀ ਵੋਠੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ ਉਹ ਇਹ ਕਾਤਲ ਪੰਜਾ ਇਹ ਖੂਨੀ ਪੰਜਾ ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਤੇ ਪੰਜੇ ਨਾਲ ਮਲਾਉਂਦੇ ਹੋ ਯੋਰਾਇਪੜਿੰਗਾ ਉਹ ਕਾਂਗਰਸ ਸਰਕਾਰ ਆ ਜਿਨ੍ਹਾਂ ਨੇ 1984 ਵਿੱਚ ਸ੍ਰੀ ਦਰਬਾਰ ਸਾਹਿਬ ਉੱਪਰ ਅਟੈਕ ਕਰਾਇਆ ਸੀਗਾ ਤੇ ਹਜ਼ਾਰਾਂ ਨਿਰਦੋਸ਼ ਸਿੱਖ ਸਿੰਘ ਸਿੰਘਣੀਆਂ ਨੂੰ ਤੇ ਬੱਚਿਆਂ ਨੂੰ ਕੋਹ ਕੋਹ ਕਥਾ ਮਾਰਿਆ ਗਿਆ ਸੀਗਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਦੀ ਆ ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਰਾਜਾ ਬੜਿੰਗ ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ ਲੁਧਿਆਣਾ 'ਚ 1984 ਸਿੱਖ ਵਿਰੋਧੀ ਦੰਗਾ ਪੀੜਤਾ ਵੱਲੋਂ ਸਥਾਨਕ ਆਰਤੀ ਚੌਂਕ ਨੇੜੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦ ਸਿੰਘ ਰਾਜਾ ਵੜਿੰਗ ਦਾ ਵਿਰੋਧ ਕੀਤਾ ਗਿਆ ਜਿਨ੍ਹਾਂ ਨੂੰ ਪਾਰਟੀ ਨੇ ਲੁਧਿਆਣਾ ਤੋਂ ਉਮੀਦਵਾਰ ਐਲਾਨਿਆ ਹੈ ਇਸ ਦੌਰਾਨ ਉਨ੍ਹਾਂ ਨੇ ਰਾਜਾ ਵੜਿੰਗ ਤੇ ਸਿੱਖ ਕਤਲੇਆਮ ਦੇ ਮਾਮਲੇ 'ਚ ਕਾਂਗਰਸੀ ਆਗੂ ਕਮਲਨਾਥ ਨੂੰ ਕਲੀਨ ਚਿੱਟ ਦੇਣ ਦੇ aarop ਵੀ ਲਗਾਏ ਜਦੋਂ ਕੁਤਹਿਰਤ ਲਿਖਾਇਆ ਸੀ ਕਾਨੂੰ ਨਫਰਤ ਕਰਨ ਵਾਲੇ ਰਾਏਵਿੰਗ ਦੀ ਲੁਧਿਆਣਾ ਵਿੱਚ ਨੋ ਐਂਟਰੀ ਸਿੱਖਾਂ ਤੇ ਹੱਥ ਦੇ ਵਿੱਚ ਤੱਕੀਆਂ ਨੇ ਤੇ ਹਾਈ ਹਾਈ ਨਾ ਜੇ ਪੜਿਆ ਹਾਈ ਹਾਈ ਮਰਾਦ ਜੀ ਸਿੰਘ ਕੀ ਕਰਨ ਗਏ ਜਿਹੜਾ ਅਜ ਰਾਇਆ ਵਿਰਿੰਗ ਆਇਆ ਵਾ ਰਾਇਆ ਵਿਰਿੰਗ ਇਹੋ ਰਾਇਆ ਵਿਰਿੰਗ ਆ ਉਹ ਕਾਂਗਰਸ ਸਰਕਾਰ ਆ ਜਿਨ੍ਹਾਂ ਨੇ 1984 ਵਿੱਚ ਸੀ ਦਰਬਾਰ ਸਾਹਿਬ ਉੱਪਰ ਅਟੈਕ ਕਰਾਇਆ ਸੀਗਾ ਤੇ ਹਜ਼ਾਰਾਂ ਨਿਰਦੋਸ਼ ਸਿੱਖ ਸਿੰਘ ਸਿੰਘਣੀਆਂ ਨੂੰ ਤੇ ਬੱਚਿਆਂ ਨੂੰ ਕੋ-ਗੋ-ਕਥਾ ਮਾਰਿਆ ਗਿਆ ਸੀਗਾ ਅਸੀਂ ਕਾਂਗਰਸ ਪਾਰਟੀ ਦੀ ਨਿਖੇਧੀ ਕਰਦੇ ਆ ਰਾਇਆ ਵਿਰਿੰਗ ਨੂੰ ਗੋ ਬੈਕ ਕਰਨਿਆ ਕਿ ਲੁਧਿਆਣਾ ਵਿੱਚ ਰਾਇਆ ਰਾਇਆ ਵਿਰਿੰਗ ਨੂੰ ਗੋ ਬੈਕ ਕਰਨਿਆ ਅੱਜ ਗਾਲੀयां ਚੁਣੀ ਆਣਾ ਤੂੰ ਜਿਹੜੇ ਖੜੇ ਹੋ ਕੀ ਕਰਨ ਅੱਜ ਇੱਥੇ ਕਾਂਗਰਸ ਦਾ ਪ੍ਰਧਾਨ ਤੇ ਇੱਥੇ ਹਲਕੇ ਦਾ ਜਿਹੜਾ ਹੈਗਾ ਜਿਹੜਾ ਖੜਾ ਹੋਇਆ ਨਮਾਇੰਦਾ ਉਹ ਆਇਆ ਰਾਜਾ ਵੜੰਗ ਰਾਜਾ ਵੜੰਗ ਨੂੰ ਇਹ ਚੀਜ਼ ਮੈਂ ਕਹਿਣਾ ਚਾਹਦੀ ਆ ਕਿ ਰਾਜਾ ਵੜੰਗ ਤੇਰੀਆਂ ਜ਼ਮਾਨਤਾਂ ਜ਼ਬਤ ਕਰਵਾਵਾਂਗੇ ਕਿਉਂਕਿ ਇਹ ਕਾਤਲ ਉਹ ਖੂਨੀ ਪੰਜਾ ਜਿਹਨੇ ਹਜ਼ਾਰਾਂ નિર્ਦੋਸ਼ ਸਿੱਖਾਂ ਦਾ ਕਤਲੇਆਮ ਕੀਤਾ ਉਹ ਇੰਦਰਾ ਗਾਂਧੀ ਜਿਹਨੇ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਤੇ ਟੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਕਰਕੇ ਟਾ ਟੈਰੀ ਕੀਤਾ ਤੇ ਤੂੰ ਜਾ ਕੇ ਹੰਦਵਾੜੇ ਦੇ ਵਿੱਚ ਉਥੇ ਉਹ ਕਮਲਨਾਥ ਨੂੰ ਕਲੀਨ ਚਿੱਟ ਦੇਨੇ ਕਿ ਉਹ નિર્ਦੋਸ਼ ਹੈਗਾ ਰਾਜਾ ਵੜਿੰਗ ਤੇਰੀ ਕੋਈ ਭੈਣ ਵਿਧਵਾਨੀ ਹੋਈ ਤੇਰੀ ਕੋਈ ਮਾਂ ਵਿਧਵਾਨੀ ਹੋਈ ਤੂੰ ਕੋਈ ਕਿਸੇ ਬੱਚੇ ਨੂੰ ਯਤੀਮ ਹੋਇਆ ਆਪਣੀ ਅੱਖਾਂ ਦੇ ਸਾਹਮਣੇ ਨਹੀਂ ਦੇਖਿਆ ਤਾਂ ਤੂੰ ਇਹ ਬਿਆਨ ਦਿੱਤਾ ਕਿਉਂਕਿ ਉੱਥੇ ਪੱਤਰਕਾਰਾਂ ਨੇ ਸਾਰੀ ਸੱਚਾਈ ਸਾਹਮਣੇ ਦੱਸੀ ਕਿ ਕਿਵੇਂ ਰਿਕਾਬ ਗਾਇਂ ਸਾਹਿਬ ਦੇ ਸਾਹਮਣੇ ਤਿੰਨ ਸਿੱਖਾਂ ਦੇ ਕਤਲਿਆਮ ਹੋਏ ਅਜਮੇਰ ਆ ਗਏ ਰਾਜਾ ਵੜਿੰਗ ਨੂੰ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਆ ਕਿ ਰਾਜਾ ਵੜਿੰਗ ਤੇਰੀ ਵੋਟੀ ਕਹਿੰਦੀ ਆ ਕਿ ਇਹ ਗੁਰੂ ਨਾਨਕ ਦਾ ਪੰਜਾ ਉਹ ਇਹ ਕਾਤਲ ਪੰਜਾ ਇਹ ਖੂਨੀ ਪੰਜਾ ਇਸ ਪੰਜੇ ਨੂੰ ਤੁਸੀਂ ਗੁਰੂ ਨਾਨਕ ਤੇ ਪੰਜੇ ਨਾਲ ਮਲਾਉਂਦੇ ਹੋ ਉਹ ਗੁਰੂ ਨਾਨਕ ਦਾ ਪੰਜਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਉਤਾਰਿਆ ਤੇ ਤੁਹਾਡਾ ਕਾਂਗਰਸੀਆਂ ਦਾ ਕਾਤਲ ਤੇ ਖੂਨੀ ਪੰਜਾ ਜਿਨ੍ਹਾਂ ਹਜ਼ਾਰਾਂ નિર્ਦੋਸ਼ ਸਿੰਘਾਂ ਸਿੰਘਣੀਆਂ ਪਚੰਗੀਆਂ ਦੇ ਕਤਲੇਆਮ ਕੀਤੇ ਦਰਬਾਰ ਸਾਹਿਬ ਤੇ ਟਪ ਟਪਾਤੇ ਟੈਂਕਾਂ ਦੇ ਨਾਲ ਹਮਲੇ ਕੀਤੇ ਗੁਰੂ ਗਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਮਾਰੀਆਂ ਏ ਆਈ ਜਿਹੜਾ ਕਾਫਲਾ ਲੈ ਕੇ ਆ ਰਿਹਾ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਦੀ ਆ ਇਹ ਕਾਫਲਾ ਲੁਧਿਆਣੇ ਦਾ ਨਹੀਂ ਹੈਗਾ ਇਹ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਰਾਜਾ ਬੜੰਗ ਜੇ ਤੂੰ ਲੁਧਿਆਣੇ ਤੋਂ ਖੜੇ ਤੇ ਤੂੰ ਫਿਰ ਲੁਧਿਆਣੇ ਦਾ ਕਾਫਲਾ ਲੈ ਕੇ ਤੁਰ ਪਰ ਲੁਧਿਆਣੇ ਦਾ ਕੋਈ ਬੰਦਾ ਇਹਦੇ ਨਾਲ ਨਹੀਂ ਆ ਇਹ ਸਾਰਾ ਕਾਫਲਾ ਸਾਰੀਆਂ ਗੱਡੀਆਂ ਬਾਹਰ ਦੀਆਂ ਨੇ ਤੇ ਅਸੀਂ ਇਹਦਾ ਹਰ ਇੱਕ ਹਲਕੇ ਦੇ ਵਿੱਚ ਜਾ ਕੇ ਵਿਰੋਧ ਕਰਾਂਗੇ ਇਹਦਾ ਅਸੀਂ ਬਾਈਕਾਟ ਕਰਾਂਗੇ ਤੇ ਲੋਕਾਂ ਨੂੰ ਅਪੀਲ ਕਰਾਂਗੇ ਤੁਹਾਡੇ ਚੈਨਲਾਂ ਦੇ ਮੱਧਿਅਮ ਦੇ ਨਾਲ ਇਹ ਇਨਾ ਕਾਤਲਾਂ ਤੋਂ ਬੱਚੋ ਜੋ 84 ਵੀ ਸਾਡੇ ਨਾਲ ਹੋਇਆ ਰੱਬ ਨਾ ਕਰੇ ਕਿਸੇ ਦਸ਼ਮਨ ਨਾਲ ਵੀ ਹੋਵੇ ਇਹ ਕਾਤਲ ਕਾਂਗਰਸੀਆਂ ਇਹ ਕੁਰਸੀ ਦੇ ਪਿੱਛੇ ਇਹਨਾਂ ਨੂੰ ਕੋਈ ਮਾਂ ਦੀ ਇੱਜ਼ਤ ਨਹੀਂ ਕੋਈ ਭੈਣ ਦੀ ਇੱਜ਼ਤ ਨਹੀਂ ਕੋਈ ਧੀ ਦੀ ਇੱਜ਼ਤ ਨਹੀਂ ਇਨਾ ਕਾਤਲਾਂ ਤੋਂ ਬੱਚੋ ਕੀ ਕਹਣਾ ਚਾਹੋਗੇ ਰਾਜਵਿੰਗ ਅੱਜ ਰੂਟ ਸ਼ੋਅ ਕਰ ਰਹੇ ਨੇ ਤੁਸੀਂ ਅੱਜ ਕਾਰੀਆਂ ਢਿੰਡੀਆਂ ਲੈ ਕੇ ਗੜੇ ਪਿੱਛੇ ਦੇ ਰਾਜਾ ਵਿੰਗ ਜਲਾ ਨਾ ਇਹ ਸਿੱਖ ਕੌਮ ਦਾ ਗਦਾਰ ਹੈ ਐਨੇ ਅੱਜ ਤੋਂ 6 ਮਹੀਨੇ ਪਹਿਲਾਂ ਇਹ ਚਿੰਦਵਾੜਾ ਜਾ ਕੇ ਮੱਧ ਪ੍ਰਦੇਸ਼ ਵਿੱਚ ਇਹਨੇ ਕਿਹਾ ਸੀ ਕਮਲਨਾਥ ਜੜਾ ਇਹਦਾ 1984 ਜਿਹੜਾ ਕਤਲਿਆਮ ਹੋਇਆ ਉਹਦੇ ਕੋਈ ਹੱਥ ਨਹੀਂ ਇਹਨੇ ਜਾ ਕੇ ਕਲੀਨ ਚਿੱਟ ਦਿੱਤੀ ਸੀ ਪੰਜਾਬ ਤੋਂ ਜਾ ਕੇ ਰਾਜਾ ਬੜਿੰਗ ਨੇ ਮੈਂ ਰਾਜਾ ਬੜਿੰਗ ਨੂੰ ਦੱਸਣਾ ਚਾਹਨਾ ਵਾਂ ਜਦੋਂ ਗੁਰਦੁਆਰਾ ਰਕਾਬਿੰਗ ਸਾਹਿਬ ਦਾ ਉੱਪਰ ਜਿਹੜਾ ਹਮਲਾ ਹੋਇਆ ਸੀ ਸੰਜੇ ਸੂਰੀ ਉੱਥੇ ਹਾਜ਼ਰ ਸੀ ਇੰਡੀਅਨ ਐਕਸਪ੍ਰੈਸ ਦਾ ਜਿਹੜਾ ਪੱਤਰਕਾਰ ਸੀ ਉਹਦੇ ਸਾਹਮਣੇ ਤਿੰਨ ਸਿੱਖਾਂ ਦਾ ਕਤਲਿਆਮ ਉੱਥੇ ਕੀਤਾ ਗੋਲੀਆਂ ਮਾਰ ਕੇ ਮਾਰਿਆ ਗਿਆ ਉਸ ਵੇਲੇ ਕਮਲਨਾਥ ਜੜਾ ਉਹ ਨਾਲ ਖੜਾ ਸੀ ਉਹ ਉਹ ਉਹਨਾਂ ਪੀੜ ਦੀ ਗਵਾਹੀ ਕਰ ਰਿਹਾ ਸੀ ਤੇ ਸਿੱਖਾਂ ਦੇ ਕਾਤਲ ਨੂੰ ਇਹਨੇ ਕਲੀਨ ਚਿੱਟ ਦਿੱਤੀ ਰਾਜਾ ਵੜਿੰਗ ਨੇ ਅੱਜ ਰਾਜਾ ਵੜਿੰਗ ਨੇ ਪਰਸੋਂ ਇਹ ਗੱਲ ਕਹੀ ਇੱਕ ਇਹ ਗੁਰਨਾਨਕ ਦਾ ਪੰਜਾ ਹੈ ਇਹ ਗੁਰਨਾਨਕ ਦਾ ਪੰਜਾ ਨਹੀਂ ਇਹ ਖੂਨੀ ਪੰਜਾ ਹੈ ਜ ਜਨੇ 1984 ਦੇ ਵਿੱਚ ਸਿੱਖਾਂ 10000 ਸਿੱਖਾਂ ਦਾ ਕਤਲਿਆਮ ਕੀਤਾ ਉਹ ਖੂਨੀ ਪੰਜਾ ਹੈ ਇਹ ਉਹ ਇੰਦਰਾ ਗਾਂਧੀ ਦਾ ਖੂਨੀ ਪੰਜਾ ਹੈ ਜਨੇ 1984 ਵਿੱਚ ਸਾਡੇ ਹਰਮੰਦਰ ਸਾਹਿਬ ਦਰਬਾਰ ਸਾਹਿਬ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਉਥੇ ਵੀ 10000 ਸਿੱਖਾਂ ਦਾ ਉਥੇ ਦਿਨ ਦਿਹਾੜੇ ਗੋਲੀਆਂ ਮਾਰ ਕੇ ਭਾਰਤੀ ਫੌਜ ਨੇ ਸਿੱਖਾਂ ਨੂੰ ਕਤਲੇਆਮ ਸਿੱਖਾਂ ਦਾ ਕੀਤਾ ਗਿਆ ਅੱਜ ਉਹ ਰਾਜਾ ਬਣੇਗਾ ਜਿਹੜੇ ਪੰਜਾਬ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਉਥੇ ਗੱਡੀਆਂ ਲੈ ਕੇ ਆਏ ਨੇ ਇਹਨਾਂ ਨੂੰ ਸ਼ਰਮ ਮਾਰੀ ਜਿੱਦੇ ਸਿੱਖਾਂ ਨੂੰ ਇਹ ਵਜੇ ਕਾਦਾਰ ਕੌਮ ਦੇ ਜਿਹੜੇ ਅੱਜ ਲੁਧਿਆਣਾ ਤੋਂ ਇਲੈਕਸ਼ਨ ਲੜਨ ਆਇਆ ਏ ਅਸੀਂ ਇਲੈਕਸ਼ਨ ਇਥੋਂ ਦੀ ਜਮਾਤ ਜਬਤਾ ਹੋਏਗੀ ਇਹ ਦੇਖੋ ਕਿ ਧਰਮ ਦੇ ਲੋਕ ਜਵਾਗਤ ਕਰ ਰਹੇ ਨੇ ਵੈਲਕਮ ਕਰ ਰਹੇ ਨੇ ਇਹ ਲੋਕਾਂ ਦੀ ਬੁੱਧੀ ਪ੍ਰਸ਼ਟਾ ਹੈ ਇਹ ਨੇ ਆਪਣਾ ਧਰਮ ਨਹੀਂ ਦੇਖਦੇ ਆਪਣਾ ਪਹਿਲਾ ਧਰਮ ਦੇਖਣਾ ਚਾਹੀਦਾ ਹੈ ਕਿ ਸਿੱਖਾਂ ਨਾਲ ਇਹ ਕਾਂਗਰਸ ਨੇ ਕੀ ਕੀਤਾ ਦਰਬਾਰ